ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਹੜੀ ਹੁਣ ਨਿਕਲ ਕੇ ਸਾਹਮਣੇ ਆਈ ਹੈ, ਉਸਨੇ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਹਫੜਾ ਦਫੜੀ ਮਚਾ ਦਿੱਤੀ, ਹਲਚਲ ਤੇਜ਼ ਕਰ ਦਿੱਤੀ ਹੈ। ਕਿਉਂਕਿ ਤੁਸੀਂ ਇਹ ਖਬਰ ਬਾਰੇ ਤਾਂ ਸੁਣਿਆ ਹੋਵੇਗਾ ਕਿ ਜਿਹੜੀ ਰੁਪਿੰਦਰ ਕੌਰ ਹੈ, ਸੁੱਖਣਵਾਲਾ ਦੀ ਰਹਿਣ ਵਾਲੀ ਹੈ, ਉਸਨੇ ਆਪਣੇ ਪਤੀ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਹੈ। ਕਤਲ ਵੀ ਇੰਨੀ ਬੇਰਹਿਮੀ ਦੇ ਨਾਲ ਕੀਤਾ ਹੈ ਕਿ ਅੱਜ ਉਸ ਰੁਪਿੰਦਰ ਕੌਰ ਨਾਂ ਦੀ ਲੜਕੀ ਨੂੰ ਸਾਰਾ ਪੰਜਾਬ, ਸਾਰਾ ਭਾਰਤ, ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਲੋਕ ਵੀ ਇੰਨੀਆਂ ਜ਼ਿਆਦਾ ਗਾਲਾਂ ਦੇ ਰਹੇ ਹਨ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਉਸ ਨੂੰ ਉਮਰ ਕੈਦ ਦੀ ਸਜ਼ਾ ਤਾਂ ਘੱਟੋ ਘੱਟ ਹੋਣੀ ਚਾਹੀਦੀ ਹੈ। ਲੋਕਾਂ ਨੇ ਉਸ ਨੂੰ ਇੰਨਾ ਜ਼ਿਆਦਾ ਮਾੜਾ ਕਿਹਾ ਹੈ। ਪਰ ਦੋਸਤੋ, ਜਿਹੜੇ ਹੁਣ ਵੱਡੇ ਖੁਲਾਸੇ ਹੋਏ ਹਨ ਕਿ ਜਿਹੜਾ ਰੁਪਿੰਦਰ ਕੌਰ ਦਾ ਪਿਤਾ ਹੈ, ਉਸਨੇ ਇਹ ਕਤਲ ਧੀ ਦੇ ਨਾਲ ਮਿਲ ਕੇ ਕਰਵਾਇਆ ਹੈ। ਕਿਉਂਕਿ ਦੋਸਤੋ, ਜਿਹੜਾ ਉਸਦਾ ਪਿਤਾ ਸੀ ਰੁਪਿੰਦਰ ਕੌਰ ਦਾ ਤੇ ਉਸ ਰੁਪਿੰਦਰ ਕੌਰ ਦਾ ਜਿਹੜਾ ਪ੍ਰੇਮੀ ਸੀ ਹਰਕਮਲਪ੍ਰੀਤ ਕੌਰ, ਇਹਨਾਂ ਤਿੰਨਾਂ ਜਣਿਆਂ ਨੇ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਿਉਂਕਿ ਦੋਸਤੋ, ਜਦੋਂ ਰੁਪਿੰਦਰ ਕੌਰ ਦਾ ਤੀਜੀ ਵਾਰ ਰਿਮਾਂਡ ਲਿਆ ਜਾਂਦਾ ਹੈ ਤਾਂ ਆਪਣੇ ਮੂੰਹੋਂ ਉਹ ਇਹ ਕਬੂਲ ਲੈਂਦੀ ਹੈ ਕਿ ਮੇਰੇ ਪਿਤਾ ਨੇ ਤੇ ਮੈਂ ਤੇ ਮੇਰੇ ਪ੍ਰੇਮੀ ਹਰਕਮਲਪ੍ਰੀਤ ਨੇ, ਅਸੀਂ ਤਿੰਨਾਂ ਨੇ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਗੁਰਵਿੰਦਰ ਸਿੰਘ ਨੂੰ ਤੜਫਾ ਤੜਫਾ ਕੇ ਮੌਤ ਦੇ ਘਾਟ ਉਤਾਰਿਆ ਹੈ। ਇਹ ਗੱਲ ਰੁਪਿੰਦਰ ਕੌਰ ਨੇ, ਉਸਦੇ ਪ੍ਰੇਮੀ ਨੇ, ਇੱਥੋਂ ਤੱਕ ਕਿ ਉਸਦੇ ਪਿਤਾ ਨੇ ਵੀ ਹੁਣ ਕਬੂਲ ਲਈ ਹੈ। ਕਿਉਂਕਿ ਦੋਸਤੋ, ਜਦੋਂ ਪੰਜਾਬ ਪੁਲਿਸ ਨੇ ਅੱਗੇ ਸਵਾਲ ਕੀਤੇ ਕਿ ਤੁਸੀਂ ਗੁਰਵਿੰਦਰ ਸਿੰਘ ਦਾ ਕਤਲ ਕਿਉਂ ਕੀਤਾ, ਉਸਦਾ ਕੀ ਕਸੂਰ ਸੀ, ਤਾਂ ਦੋਸਤੋ, ਉਹਨਾਂ ਤਿੰਨਾਂ ਦਾ ਇੱਕੋ ਹੀ ਜਵਾਬ ਮਿਲਿਆ ਕਿ ਅਸੀਂ ਪੈਸੇ ਦੇ ਲਾਲਚ ਦੇ ਵਿੱਚ ਅੰਨ੍ਹੇ ਹੋ ਚੁੱਕੇ ਸੀ, ਕਿਉਂਕਿ ਉਹ ਇਕਲੌਤਾ ਪੁੱਤ ਸੀ, ਉਸਦੇ ਕੋਲ 25 ਤੋਂ 30 ਕਿੱਲੇ ਆਉਂਦੇ ਸੀ ਤੇ ਅਸੀਂ ਉਹ ਜ਼ਮੀਨ ਆਪਣੇ ਨਾਮ ਕਰਵਾਉਣਾ ਚਾਹੁੰਦੇ ਸੀ, ਜਿਸ ਕਰਕੇ ਅਸੀਂ ਤਿੰਨਾਂ ਨੇ ਉਸ ਨੂੰ ਮਿਲ ਕੇ ਮਾਰਨ ਦਾ ਪਲਾਨ ਬਣਾਇਆ ਤੇ ਉਸ ਨੂੰ ਇੱਕ ਰਾਤ ਮੌਤ ਦੇ ਘਾਟ ਉਤਾਰ ਦਿੱਤਾ। ਤੇ ਸਾਡੀ ਪਲੈਨਿੰਗ ਇਹ ਸੀ ਕਿ ਅਸੀਂ ਇਹ ਰੌਲਾ ਪਾਵਾਂਗੇ ਕਿ ਕੁਝ ਬਦਮਾਸ਼ ਆਏ ਸੀ ਜੋ ਚੋਰੀ ਕਰਨ ਤੋਂ ਬਾਅਦ ਗੁਰਵਿੰਦਰ ਸਿੰਘ ਨੂੰ ਮਾਰ ਕੇ ਮੌਤ ਦੇ ਘਾਟ ਉਤਾਰ ਕੇ ਚਲੇ ਗਏ ਹਨ। ਉਹ ਇਸ ਗੱਲ ਦਾ ਰੌਲਾ ਪੰਜਾਬ ਪੁਲਿਸ ਦੇ ਵਿੱਚ ਪਾਉਣਾ ਚਾਹੁੰਦੇ ਸੀ, ਲੋਕਾਂ ਨੂੰ ਦਿਖਾਉਣਾ ਚਾਹੁੰਦੇ ਸੀ। ਪਰ ਜਦੋਂ ਪੰਜਾਬ ਦੀ ਪੁਲਿਸ ਉੱਥੇ ਘਰ ਦੇ ਵਿੱਚ ਪਹੁੰਚਦੀ ਹੈ ਤਾਂ ਉਹ ਫਟ ਸਮਝ ਲੈਂਦੀ ਹੈ ਕਿ ਇਹ ਚੋਰਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਨਹੀਂ ਦਿੱਤਾ ਗਿਆ, ਇਹ ਵਾਰਦਾਤ ਨੂੰ ਅੰਜਾਮ ਰੁਪਿੰਦਰ ਕੌਰ ਦੇ ਵੱਲੋਂ ਹੀ ਦਿੱਤਾ ਗਿਆ ਹੈ। ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਗ੍ਰਿਫਤਾਰ ਤੋਂ ਬਾਅਦ ਹੁਣ ਉਸ ਦਾ ਜਿਹੜਾ ਪ੍ਰੇਮੀ ਹੈ ਤੇ ਜਿਹੜਾ ਉਸ ਦਾ ਪਿਤਾ, ਉਹ ਬੁਰੀ ਤਰ੍ਹਾਂ ਫਸ ਚੁੱਕੇ ਹਨ। ਤੇ ਹੁਣ ਵੱਡਾ ਸੁਪਰੀਮ ਕੋਰਟ ਦਾ ਇਹ ਫੈਸਲਾ ਹਾਈ ਕੋਰਟ ਦਾ ਇਹ ਵੱਡਾ ਫੈਸਲਾ ਆ ਸਕਦਾ ਹੈ ਕਿ ਘੱਟੋ ਘੱਟ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਤਾਂ ਹੋਣੀ ਚਾਹੀਦੀ ਹੈ। ਇੱਥੋਂ ਤੱਕ ਕਿ ਲੋਕਾਂ ਦੀ ਮੰਗ ਹੈ ਤੇ ਸੁਪਰੀਮ ਕੋਰਟ ਦਾ ਫੈਸਲਾ ਇਹ ਵੀ ਆ ਸਕਦਾ ਹੈ ਕਿ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਸਕਦੀ ਹੈ, ਕਿਉਂਕਿ ਇਹਨਾਂ ਨੇ ਇਕਲੌਤੇ ਪੁੱਤ ਦਾ, ਬੇਕਸੂਰ ਪੁੱਤ ਦਾ ਕਤਲ ਕੀਤਾ ਹੈ, ਜਿਸ ਕਰਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਵੀ ਹੋ ਸਕਦੀ ਹੈ। ਤੇ ਦੋਸਤੋ, ਤੁਸੀਂ ਇਸ ਖਬਰ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਜਾਂ ਫਿਰ ਫਾਂਸੀ ਦੀ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਬਹੁਤ ਬਹੁਤ ਧੰਨਵਾਦ।